ਦੋਸਤੋ, ਪੂਨਮ ਢਿੱਲੋਂ ਦੇ ਉੱਤੇ ਇੱਕ ਤਾਂ ਬਚਪਨਾ ਸੀ ਜਦੋਂ ਉਹ ਫਿਲਮਾਂ ਦੇ ਵਿੱਚ ਗਈ, ਦੂਸਰਾ ਉਹ ਫਿਲਮਾਂ ਦੇ ਵਿੱਚ ਜਾਣਾ ਨਹੀਂ ਸੀ ਚਾਹੁੰਦੀ, ਤੇ ਜਦੋਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਯਸ਼ ਚੋਪੜਾ ਦੀ ਪਹਿਲੀ ਫਿਲਮ 'ਚ ਦਾਖਲ ਹੋ ਗਈ ਤਾਂ ਉਸ ਤੋਂ ਬਾਅਦ ਉਹਦਾ ਜਿਹੜਾ ਸੁਹੱਪਣ ਸੀ, ਉਹਦਾ ਸੋਹਣਾਪਣ ਸੀ, ਉਹਦੀ ਇਨੋਸੈਂਸ ਸੀ, ਉਹਦੀ ਅੱਖਾਂ ਦੀ ਕਸ਼ਿਸ਼ ਸੀ, ਉਹੀ ਉਹਦੀ ਦੁਸ਼ਮਣ ਬਣ ਗਈ। ਤੇ ਉਸ ਸਫ਼ਰ ਦੇ ਵਿੱਚ, ਫਿਲਮੀ ਸਫ਼ਰ ਦੇ ਵਿੱਚ ਬਹੁਤ ਇਹੋ ਜਿਹੇ ਲੋਕ ਮਿਲੇ ਜਿਨ੍ਹਾਂ ਨੇ ਪੂਨਮ ਢਿੱਲੋਂ ਦੇ ਸੁਹੱਪਣ ਨੂੰ, ਉਹਦੀ ਸਾਦਗੀ ਨੂੰ ਰੱਜ ਕੇ ਕੈਸ਼ ਕੀਤਾ। ਰੱਜ ਕੇ ਕੈਸ਼ ਤਾਂ ਕੀਤਾ, ਉਹਨੂੰ ਅਤੇ ਉਹਦੇ ਵਿਅਕਤੀਤਵ ਨੂੰ ਇੰਨੀ ਬੁਰੀ ਤਰ੍ਹਾਂ ਕੁਚਲਿਆ ਕਿ ਪੂਨਮ ਢਿੱਲੋਂ ਸਾਰੀ ਜ਼ਿੰਦਗੀ ਅੱਜ ਤੱਕ ਉਹਨਾਂ ਆਪਣੀਆਂ ਗਲਤੀਆਂ ਦਾ ਅਫਸੋਸ ਪ੍ਰਗਟ ਕਰਦੀ ਆ ਔਰ ਅਫਸੋਸ ਜ਼ਾਹਰ ਕਰਦੀ ਆ ਤੇ ਕੋਸ਼ਿਸ਼ ਕਰਦੀ ਆ ਵੀ ਕਿਸੇ ਤਰੀਕੇ ਨਾਲ ਉਹ ਲਮਹੇ ਜ਼ਿੰਦਗੀ ਦੇ ਉਹ ਪਲ ਬਦਲ ਜਾਣ, ਉਹ ਗਲਤੀਆਂ ਦੁਬਾਰਾ ਤੀ ਠੀਕ ਕਰ ਸਕਾਂ। ਦੋਸਤੋ, ਅੱਜ ਮੈਂ ਪੂਨਮ ਢਿੱਲੋਂ ਦੇ ਉਸ ਸਫ਼ਰ ਦੇ ਉੱਤੇ ਗੱਲ ਕਰਨ ਜਾ ਰਿਹਾ ਜਦੋਂ ਉਹ ਫਿਲਮ ਇੰਡਸਟਰੀ 'ਚ ਦਾਖਲ ਹੋਈ ਸੀ ਤੇ ਜਿਹੜੇ ਜਿਹੜੇ ਲੋਕਾਂ ਦੇ ਨਾਲ, ਜਿਹੜੇ ਜਿਹੜੇ ਇਨਸਾਨਾਂ ਦੇ ਨਾਲ ਉਹਨਾਂ ਦਾ ਰਿਲੇਸ਼ਨ ਹੋਇਆ ਸੀ ਤੇ ਕਿਵੇਂ ਉਹਨੂੰ ਮੈਨੂਪੂਲੇਟ ਕੀਤਾ ਗਿਆ, ਉਹਨੂੰ ਮਨਾਇਆ ਗਿਆ ਆਪਣੇ ਜ਼ਾਤੀ ਗਰਜ਼ਾਂ ਨੂੰ ਪੂਰਾ ਕਰਨ ਲਈ। ਤਾਂ ਦੋਸਤੋ, ਜ਼ਿਆਦਾ ਸਮਾਂ ਮੈਂ ਖਰਾਬ ਨਹੀਂ ਕਰੂੰਗਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਮੈਂ ਪੂਨਮ ਢਿੱਲੋਂ, ਜਿਹੜੀ ਕਿ ਚੰਡੀਗੜ੍ਹ 'ਚ ਪੜ੍ਹਦੀ ਸੀ, ਉਸ ਕੁੜੀ ਦੀ ਜ਼ਿੰਦਗੀ ਦੇ ਉੱਤੇ ਕੁਝ ਗੁਪਤ ਪਲਾਂ ਦੀ ਗੱਲ ਕਰਨ ਜਾ ਰਿਹਾ ਹਾਂ। ਪੂਨਮ ਢਿੱਲੋਂ ਦੀ ਜ਼ਿੰਦਗੀ ਵਿੱਚ ਕੌਣ-ਕੌਣ ਆਇਆ ਤੇ ਕਿਹਦੇ ਨਾਲ ਪੂਨਮ ਢਿੱਲੋਂ ਰਿਲੇਸ਼ਨ ਦੇ ਵਿੱਚ ਰਹੀ, ਕਿਹਦੇ ਨਾਲ ਰਿਲੇਸ਼ਨ ਸਿਰੇ ਚੜ੍ਹਿਆ, ਕਿਹਨੇ ਕਿਹਨੂੰ ਕਦੋਂ ਧੋਖਾ ਦਿੱਤਾ, ਕਿਹਨੇ ਕਦੋਂ ਕਿਹਦੀ ਜ਼ਿੰਦਗੀ ਉਜਾੜੀ, ਆਪ ਇਸੇ ਮੁੱਦੇ ਉੱਤੇ ਗੱਲ ਕਰਾਂਗੇ। ਠੀਕ ਹੈ ਵੀਰੇ, ਸ਼ੁਰੂ ਕਰਦੇ ਹਾਂ। ਦੋਸਤੋ, ਬਹੁਤ ਸਾਰੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਜਾਂ ਜ਼ਿਆਦਾਤਰ ਲੋਕ ਪੂਨਮ ਢਿੱਲੋਂ ਨੂੰ ਚੰਡੀਗੜ੍ਹ ਦੀ ਮੰਨਦੇ ਆ, ਪਰ ਮੈਂ ਤੁਹਾਨੂੰ ਇੱਕ ਗੱਲ ਖਾਸ ਕਰਕੇ ਦੱਸਦਾ ਵੀ ਚੰਡੀਗੜ੍ਹ ਦੇ ਵਿੱਚ ਪੂਨਮ ਢਿੱਲੋਂ ਬਸ ਪੜ੍ਹੀ ਸੀ, ਉੱਥੇ ਰਹੀ ਸੀ, ਪਰ ਜਨਮ ਪੂਨਮ ਢਿੱਲੋਂ ਦਾ ਕਾਨਪੁਰ ਦੇ ਵਿੱਚ ਹੋਇਆ ਸੀ। ਕਾਨਪੁਰ ਉੱਤਰ ਪ੍ਰਦੇਸ਼ ਵਾਲਾ ਕਾਨਪੁਰ। ਔਰ ਇੱਕ ਗੱਲ ਹੋਰ ਬੜੀ ਪ੍ਰਚਲਿਤ ਆ ਵੀ ਰਾਜੇਸ਼ ਖੰਨਾ ਨੇ ਜਦੋਂ ਉਹਨੂੰ ਦੇਖਿਆ ਸੀ ਤਾਂ ਉਹਨੇ, ਰਾਜੇਸ਼ ਖੰਨਾ ਨੇ ਪੂਨਮ ਢਿੱਲੋਂ ਨੂੰ ਆਪਣੇ ਨਾਲ ਫਿਲਮ 'ਚ ਕੰਮ ਕਰਨ ਦਾ ਪ੍ਰਪੋਜ਼ਲ ਦਿੱਤਾ ਸੀ। ਇਹ ਗੱਲ ਵੀ ਸਹੀ ਆ, ਪਰ ਉਸ ਟਾਈਮ ਪੂਨਮ ਢਿੱਲੋਂ ਫਿਲਮਾਂ ਵਿੱਚ ਦਾਖਲ ਨਹੀਂ ਸੀ ਹੋਈ। ਪੂਨਮ ਢਿੱਲੋਂ ਦੀ ਅਸਲ 'ਚ ਜਦੋਂ ਚੜ੍ਹਾਈ ਹੋਈ ਆ, ਉਹ ਸੀ ਸਾਲ ਉੱਨੀ ਸੌ ਅਠੱਤਰ। ਸਾਲ ਉੱਨੀ ਸੌ ਅਠੱਤਰ ਦੇ ਵਿੱਚ ਪੂਨਮ ਨੇ ਮਿਸ ਯੰਗ ਇੰਡੀਆ ਪ੍ਰਤੀਯੋਗਿਤਾ ਵਿੱਚ ਹਿੱਸਾ ਲਿੱਤਾ ਸੀ ਤੇ ਉਸ ਪ੍ਰਤੀਯੋਗਿਤਾ ਨੂੰ ਜਿੱਤ ਲਿਆ ਸੀ। ਉਸ ਦੌਰਾਨ ਜਿਹੜੀਆਂ ਫੋਟੋਆਂ ਵਾਇਰਲ ਹੋਈਆਂ ਸੀ ਜਾਂ ਜਿਹੜੀਆਂ ਫੋਟੋਆਂ ਖਿੱਚੀਆਂ ਗਈਆਂ ਸੀ, ਉਹ ਫੋਟੋਆਂ ਕਿਤੇ ਯਸ਼ ਚੋਪੜਾ ਤੱਕ ਪਹੁੰਚ ਗਈਆਂ। ਯਸ਼ ਚੋਪੜਾ ਨੇ ਉਸ ਤਸਵੀਰ ਨੂੰ ਦੇਖ ਕੇ ਪੂਨਮ ਢਿੱਲੋਂ ਤੱਕ ਅਪਰੋਚ ਕੀਤੀ ਸੀ ਤੇ ਪੂਨਮ ਢਿੱਲੋਂ ਦੇ ਮਾਂ-ਬਾਪ ਤੋਂ ਪੂਨਮ ਢਿੱਲੋਂ ਨੂੰ ਆਪਣੀ ਫਿਲਮ ਦੇ ਵਿੱਚ ਕੰਮ ਕਰਨ ਲਈ ਮਨਾਇਆ ਸੀ। ਪੂਨਮ ਢਿੱਲੋਂ ਜਦੋਂ ਫਿਲਮਾਂ ਦੇ ਵਿੱਚ ਦਾਖਲ ਹੋਈ, ਉਦੋਂ ਇੱਕ ਬਿਲਕੁਲ ਬੱਚੀ ਸੀ, ਸੋਲਾਂ ਸਾਲ ਦੀ ਸਿਰਫ ਉਮਰ ਸੀ ਤੇ ਉਸ ਉਮਰ ਦੇ ਵਿੱਚ ਅਮਿਤਾਭ ਬੱਚਨ, ਸੰਜੀਵ ਕੁਮਾਰ, ਸ਼ਸ਼ੀ ਕਪੂਰ ਵਰਗੇ ਦਿੱਗਜ ਕਲਾਕਾਰਾਂ ਦੇ ਨਾਲ ਕੰਮ ਕਰਕੇ ਪੂਨਮ ਢਿੱਲੋਂ ਇੱਕ ਵਾਰ ਸੁਰਖੀਆਂ 'ਚ ਆ ਗਈ ਸੀ। ਔਰ ਪੂਨਮ ਢਿੱਲੋਂ ਦਾ ਉਹ ਮਾਸੂਮ ਚਿਹਰਾ ਸੀ ਜਿਹੜਾ, ਉਹ ਖੂਬਸੂਰਤ ਚਿਹਰਾ ਸੀ, ਕਈ ਲੋਕ ਪਰਦੇ ਦੇ ਪਿੱਛੇ ਉਹਦੇ ਨਾਲ ਸੁਪਨੇ ਸਜਾਉਣ ਲੱਗ ਪਏ ਸੀ। ਕਈ ਲੋਕ ਉਹਦੇ ਨਾਲ ਕੰਮ ਕਰਨਾ ਚਾਹੁੰਦੇ ਸੀ, ਪਰ ਦੁਖਦ ਇਹ ਸੀ ਕਿ ਪੂਨਮ ਢਿੱਲੋਂ ਵਾਸਤੇ ਉਹ ਇੱਕ ਇੱਕ ਫਿਲਮ ਦਾ ਸੀ। ਉਹ ਇੱਕ ਫਿਲਮ ਸੋਚ ਸੋਚ ਕੇ ਹੀ ਮਤਲਬ ਬਾਲੀਵੁੱਡ 'ਚ ਗਈ ਸੀ ਵੀ ਇੱਕ ਫਿਲਮ ਹੈਗੀ ਆ, ਕਿਸੇ ਨੇ ਸਿਫਾਰਿਸ਼ ਕੀਤੀ ਹੈ, ਚਲ ਉਹਦੀ ਫਿਲਮ 'ਚ ਕੰਮ ਕਰ ਲੂੰਗੀ ਤੇ ਬਾਅਦ 'ਚ ਵਾਪਸ ਮੁੜ ਆਉਂਗੀ। ਔਰ ਯਸ਼ ਚੋਪੜਾ ਨੂੰ ਵੀ ਇਹੀ ਗੱਲ ਕਹੀ ਸੀ ਪੂਨਮ ਢਿੱਲੋਂ ਨੇ ਕਿ ਵੀ ਮੈਂ ਬਸ ਇੱਕ ਫਿਲਮ ਕਰਕੇ ਵਾਪਸ ਚਲ ਜੂੰਗੀ। ਔਰ ਇਹ ਸਾਰੇ ਮੀਡੀਆ ਦੇ ਵਿੱਚ, ਸਾਰੇ ਉਸ ਟਾਈਮ ਬਾਲੀਵੁੱਡ ਦੇ ਵਿੱਚ ਇਹ ਚਰਚਾ ਸੀ ਵੀ ਪੂਨ ਇੱਕ ਨਵੀਂ ਨਵੇਲੀ ਮਾਸੂਮ ਜਿਹੀ ਸੁੰਦਰ ਫਰੈਸ਼ ਚਿਹਰਾ ਬਾਲੀਵੁੱਡ 'ਚ ਦਾਖਲ ਹੋਇਆ ਤੇ ਉਹਨੇ ਇੱਕ ਫਿਲਮ ਕਰਕੇ ਵਾਪਸ ਚਲੇ ਜਾਣਾ ਹੈ। ਪਰ ਉਸ ਟਾਈਮ ਇੱਕ ਬੰਦਾ ਸੀ ਜਿਹਦੀ ਨਜ਼ਰ ਪੂਨਮ ਢਿੱਲੋਂ ਦੇ ਉੱਤੇ ਟਿਕ ਗਈ ਸੀ ਔਰ ਉਹ ਕਿਸੇ ਵੀ ਕੀਮਤ ਦੇ ਉੱਤੇ ਪੂਨਮ ਢਿੱਲੋਂ ਦੇ ਨਾਲ ਫਿਲਮ ਬਣਾਉਣਾ ਚਾਹੁੰਦਾ ਸੀ ਔਰ ਉਹਨੇ ਅਪਰੋਚ ਕੀਤੀ ਯਸ਼ ਚੋਪੜਾ ਤੱਕ। ਇੱਕ ਪ੍ਰਪੋਜ਼ਲ ਲੈ ਕੇ ਗਿਆ ਕਿ ਪੂਨਮ ਢਿੱਲੋਂ ਨੂੰ ਮੈਂ ਆਪਣੀ ਫਿਲਮ 'ਚ ਲੈਣਾ ਚਾਹੁੰਦਾ। ਉਹ ਸ਼ਖਸ ਦਾ ਨਾਮ ਸੀ ਰਮੇਸ਼ ਤਲਵਾਰ। ਅਸਲ 'ਚ ਸਾਲ ਉੱਨੀ ਸੌ ਅੱਸੀ ਦੀ, ਸਾਲ ਉੱਨੀ ਸੌ ਉਨਾਸੀ ਦੇ ਵਿੱਚ ਤ੍ਰਿਸ਼ੂਲ ਫਿਲਮ ਰਿਲੀਜ਼ ਹੋ ਚੁੱਕੀ ਸੀ, ਪਰ ਫਿਲਮ ਦੀ ਕਾਮਯਾਬੀ ਨੂੰ ਦੇਖ ਕੇ ਹੋਰ ਲੋਕ ਜ਼ਿਆਦਾ ਮਤਲਬ ਇੰਟਰਸਟਡ ਹੋ ਗਏ ਪੂਨਮ ਢਿੱਲੋਂ ਦੇ ਨਾਲ ਕੰਮ ਕਰਨ ਲਈ। ਪਰ ਕੁਝ ਲੋਕ ਐ ਜਿਹੇ ਸੀ ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਹੋਰ ਅਲੱਗ ਤਰ੍ਹਾਂ ਦੇ ਖਿਆਲਾਤ ਸੀਗੇ। ਉਹਨਾਂ ਦੇ ਵਿੱਚੋਂ ਇੱਕ ਸੀ ਰਮੇਸ਼ ਤਲਵਾਰ। ਰਮੇਸ਼ ਤਲਵਾਰ ਨੇ ਪੂਨਮ ਢਿੱਲੋਂ ਦੇ ਨਾਲ ਕੰਮ ਕਰਨ ਲਈ ਯਸ਼ ਚੋਪੜਾ ਤੱਕ ਅਪਰੋਚ ਕੀਤੀ ਔਰ ਯਸ਼ ਚੋਪੜਾ ਨੂੰ ਪਹਿਲਾਂ ਆਪਣੀ ਬੋਤਲ ਚ ਉਤਾਰਿਆ। ਯਸ਼ ਚੋਪੜਾ ਤੱਕ ਉਹਨਾਂ ਨੇ ਅਪਰੋਚ ਕਰਕੇ ਕਿਹਾ ਕਿ ਪੂਨਮ ਢਿੱਲੋਂ ਨੂੰ ਕਿਸੇ ਤਰੀਕੇ ਨਾਲ ਇੱਕ ਫਿਲਮ ਮੇਰੇ 'ਚ ਕੰਮ ਕਰਵਾ ਦਿਓ। ਔਰ ਪਹਿਲਾਂ ਤਾਂ ਪੂਨਮ ਢਿੱਲੋਂ ਵਾਪਸ ਆਉਣ ਨੂੰ ਮੰਨਦੀ ਸੀ, ਪਰ ਜਦੋਂ ਬਾਅਦ 'ਚ ਉਹ ਜਿਹੜਾ ਰਮੇਸ਼ ਸੀਗਾ ਉਹਨੇ ਇਸ ਤਰ੍ਹਾਂ ਦਾ, ਰਮੇਸ਼ ਤਲਵਾਰ ਨੇ ਇਸ ਤਰ੍ਹਾਂ ਨਾਲ ਮਤਲਬ ਪੂਨਮ ਢਿੱਲੋਂ ਨੂੰ ਅਪਰੋਚ ਕੀਤਾ ਔਰ ਇਸ ਤਰ੍ਹਾਂ ਨਾਲ ਉਹਦੀ ਖੂਬਸੂਰਤੀ ਦੀ ਤਾਰੀਫ, ਉਹਦਾ ਉਹਦੀਆਂ ਕੰਮ ਦੀ ਤਾਰੀਫ, ਉਹਨੂੰ ਉਹਦੇ ਸਮਾਂ ਜੋ ਚੱਲ ਰਿਹਾ ਸੀ ਉਹਨੂੰ ਮਤਲਬ ਹੋਲਡ ਕਰਨ ਦੀ ਤਕਨੀਕ ਬਾਰੇ ਜਾਂ ਇਹੋ ਜਿਹੀਆਂ ਗੱਲਾਂ ਦੇ ਕੇ ਉਹਨੂੰ ਜਿਹੜਾ ਕਿ ਉਹਦੇ ਮਨ 'ਚ ਪੂਨਮ ਢਿੱਲੋਂ ਦੇ ਪ੍ਰਤੀ ਇਹ ਬੈਠ ਗਿਆ ਕਿ ਵੀ ਹਾਂ, ਮੈਨੂੰ ਫਿਲਮ 'ਚ ਅਗਲੀ ਫਿਲਮ 'ਚ ਵੀ ਕੰਮ ਕਰਨਾ ਚਾਹੀਦਾ ਆ। ਉਹ ਫਿਲਮ ਸੀ ਨੂਰੀ, ਜਿਹੜੀ ਫਿਲਮ ਵਾਸਤੇ ਰਮੇਸ਼ ਤਲਵਾਰ ਨੇ ਉਹਨੂੰ ਸਾਈਨ ਕੀਤਾ ਸੀ। ਰਮੇਸ਼ ਤਲਵਾਰ ਦੇ ਨਾਲ ਨੂਰੀ ਫਿਲਮ ਵੀ ਸੁਪਰ ਹਿੱਟ ਗਈ ਸੀ, ਪਰ ਉਸ ਦੌਰਾਨ ਜੋ ਸ਼ੂਟਿੰਗ ਦੇ ਦੌਰਾਨ ਰਮੇਸ਼ ਤਲਵਾਰ ਜੋ ਜਿਸ ਤਰ੍ਹਾਂ ਦੇ ਮਜ਼ਾਕ ਪੂਨਮ ਢਿੱਲੋਂ ਨਾਲ ਕਰਦਾ ਹੁੰਦਾ ਸੀ, ਪੂਨਮ ਢਿੱਲੋਂ ਉਹਨਾਂ ਦਿਨਾਂ ਵਿੱਚ ਇਹਨਾਂ ਗੱਲਾਂ ਤੋਂ ਬਿਲਕੁਲ ਨਾ ਤਾਂ ਇਹੋ ਜਿਹੀਆਂ ਗੱਲਾਂ ਨੂੰ ਸਮਝਦੀ ਸੀ ਤੇ ਨਾ ਹੀ ਐਡਾ ਉਹਦਾ ਸੋਚ ਸੀ ਕਿ ਵੀ ਲੋਕ ਦਿਲ 'ਚ ਕੁਝ ਹੋਰ ਹੁੰਦੇ ਨੇ ਤੇ ਜ਼ਬਾਨ ਤੇ ਕੁਝ ਹੋਰ ਤਰ੍ਹਾਂ ਦੇ ਲੋਕ ਹੁੰਦੇ ਨੇ। ਪਰ ਰਮੇਸ਼ ਤਲਵਾਰ ਇੱਕ ਖਿਲਟਿਆ ਹੋਇਆ ਬੰਦਾ ਸੀ, ਉਹ ਪੂਨਮ ਢਿੱਲੋਂ ਦੇ ਉੱਤੇ ਡੋਰੇ ਪਾ ਰਿਹਾ ਸੀ, ਪੂਨਮ ਢਿੱਲੋਂ ਦੇ ਨੂੰ ਕਿਸੇ ਤਰੀਕੇ ਨਾਲ ਸੈੱਟ ਕਰਨਾ ਚਾਹੁੰਦਾ ਸੀ ਔਰ ਉਹਨੇ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ। ਰਮੇਸ਼ ਤਲਵਾਰ ਦਾ ਪੂਨਮ ਢਿੱਲੋਂ ਦੇ ਨਾਲ ਸੰਬੰਧ ਬਣਿਆ ਔਰ ਜੱਗ ਜ਼ਾਹਿਰ ਹੋਇਆ, ਉਹਨਾਂ ਦੇ ਰਿਸ਼ਤੇ ਮੀਡੀਆ 'ਚ ਆਉਣ ਲੱਗ ਪਏ, ਉਹਨਾਂ ਦੇ ਰਿਸ਼ਤੇ ਦੀਆਂ ਗੱਲਾਂ ਬਾਤਾਂ ਹੋਣ ਲੱਗ ਪਈਆਂ। ਜਦੋਂ ਮੀਡੀਆ 'ਚ ਖਬਰ ਆਉਣ ਲੱਗੀਆਂ ਤਾਂ ਮੀਡੀਆ ਵਾਲੇ ਅਪਰੋਚ ਵੀ ਕਰਨ ਲੱਗ ਪਏ ਪੂਨਮ ਢਿੱਲੋਂ ਤੇ ਰਮੇਸ਼ ਤਲਵਾਰ ਦੇ ਕੋਲ। ਪਰ ਅਸਲ 'ਚ ਦੇਖਿਆ ਜਾਵੇ ਰਮੇਸ਼ ਤਲਵਾਰ ਔਰ ਪੂਨਮ ਢਿੱਲੋਂ ਨਾ ਤਾਂ ਉਦੋਂ ਕਦੇ ਮੰਨੇ ਸੀ ਤੇ ਨਾ ਹੀ ਕਦੇ ਬਾਅਦ 'ਚ ਮੰਨੇ ਨੇ। ਅਫੇਅਰ ਦੀਆਂ ਗੱਲਾਂ ਨਾ ਤਾਂ ਉਦੋਂ ਸਾਬਤ ਹੋਈਆਂ ਸੀ, ਨਾ ਹੁਣ ਸਾਬਤ ਹੋਈਆਂ। ਉਦੋਂ ਵੀ ਹਿਊਮਰ ਕਿਹਾ ਜਾਂਦਾ ਸੀ, ਅੱਜ ਵੀ ਹਿਊਮਰ ਕਿਹਾ ਜਾਂਦਾ ਹੈ। ਇਹਦਾ ਇੱਕ ਤੁਹਾਨੂੰ ਕਿੱਸਾ ਹੋਰ ਦੱਸ ਦਿੰਦਾ ਕਿ ਜਦੋਂ ਯੇ ਵਾਦਾ ਰਹਾ ਰਿਸ਼ੀ ਕਪੂਰ ਦੀ ਇੱਕ ਪਿਕਚਰ ਸੀ, ਜਦੋਂ ਉਸ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ, ਉਦੋਂ ਇੱਕ ਫੋਟੋਗ੍ਰਾਫਰ ਨੇ ਰਿਸ਼ੀ ਕਪੂਰ ਨੂੰ, ਪੂਨਮ ਢਿੱਲੋਂ ਉੱਥੇ ਆਪਣਾ ਮਤਲਬ ਸੈੱਟ ਦੇ ਸ਼ੂਟਿੰਗ ਦੇ ਦੌਰਾਨ ਬੈਠੀ ਸੀ ਤੇ ਕਿਸੇ ਫੋਟੋਗ੍ਰਾਫਰ ਨੇ ਰਿਸ਼ੀ ਕਪੂਰ ਨੂੰ ਇਹ ਗੱਲ ਕਹਿਤੀ ਵੀ ਤੁਸੀਂ ਪੂਨਮ ਢਿੱਲੋਂ ਦੇ ਨਾਲ ਬੈਠ ਜਾਓ। ਜਦ ਰਿਸ਼ੀ ਕਪੂਰ ਨੂੰ ਇਹ ਗੱਲ ਕਹੀ ਤਾਂ ਰਿਸ਼ੀ ਕਪੂਰ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬੋਲ ਭੜੱਕ ਇਨਸਾਨ, ਜਦੋਂ ਫੋਟੋਗ੍ਰਾਫਰ ਨੇ ਰਿਸ਼ੀ ਕਪੂਰ ਨੂੰ ਪੂਨਮ ਢਿੱਲੋਂ ਦੇ ਕੋਲ ਬੈਠਣ ਨੂੰ ਕਿਹਾ ਤਾਂ ਰਿਸ਼ੀ ਕਪੂਰ ਨੇ ਕਿਹਾ ਸੀ, ਤੂੰ ਪਾਗਲ ਹੋ ਗਿਆ, ਇਹ ਸਿਰਫ ਰਮੇਸ਼ ਤਲਵਾਰ ਦਾ ਮਾਲ ਆ। ਇਸ ਤੋਂ ਇਲਾਵਾ ਇੱਥੋਂ ਤੱਕ ਕਿਹਾ ਜਾਂਦਾ ਕਿ ਪੂਨਮ ਢਿੱਲੋਂ ਤੇ ਰਮੇਸ਼ ਤਲਵਾਰ ਦੀ ਇੱਕ ਗੁਪਤ ਤਰੀਕੇ ਨਾਲ ਸਗਾਈ ਵੀ ਹੋ ਗਈ ਸੀ। ਕਿਉਂ? ਕਿਉਂਕਿ ਪੂਨਮ ਢਿੱਲੋਂ ਵਾਸਤੇ ਰਮੇਸ਼ ਤਲਵਾਰ ਨੇ, ਇਹ ਵੀ ਕਿਹਾ ਜਾਂਦਾ ਕਿ ਇੱਕ ਬੰਗਲਾ ਵੀ ਸਪੈਸ਼ਲ ਖਰੀਦ ਕੇ ਰੱਖਿਆ ਹੋਇਆ ਸੀ। ਜਿਹੜੀਆਂ ਖਬਰਾਂ ਸੀ ਇਹ ਮੀਡੀਆ ਦੇ ਵਿੱਚ ਲਗਾਤਾਰ ਆ ਰਹੀਆਂ ਸੀ, ਲਗਾਤਾਰ ਆ ਰਹੀਆਂ ਸੀ। ਹੁਣ ਜੇ ਤੁਸੀਂ ਪੁੱਛੋਗੇ ਵੀ ਇਹ ਰਿਸ਼ਤਾ ਟੁੱਟਿਆ ਕਿਵੇਂ ਆ, ਇਹ ਰਿਸ਼ਤਾ ਟੁੱਟਣ ਦਾ ਕਾਰਨ ਯਸ਼ ਚੋਪੜਾ ਬਣੇ। ਯਸ਼ ਚੋਪੜਾ ਇਸ ਕਰਕੇ ਬਣੇ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਪੂਨਮ ਢਿੱਲੋਂ ਦਾ ਨਾਮ ਯਸ਼ ਚੋਪੜਾ ਦੇ ਨਾਲ ਜੁੜਨ ਲੱਗ ਪਿਆ। ਯਸ਼ ਚੋਪੜਾ ਦੇ ਨਾਲ ਵੀ ਕੁਝ ਇਹੋ ਜਿਹੀਆਂ ਗੱਲਾਂ, ਭੱਦੀਆਂ ਖਬਰਾਂ ਮੀਡੀਆ ਦੇ ਵਿੱਚ ਆਉਣ ਲੱਗ ਪਈਆਂ, ਜਿਨ੍ਹਾਂ ਦੇ ਜਿਸ ਕਾਰਨ ਰਮੇਸ਼ ਤਲਵਾਰ ਨੇ ਪੂਨਮ ਢਿੱਲੋਂ ਤੋਂ ਦੂਰੀ ਬਣਾਉਣੀ ਸ਼ੁਰੂ ਕਰਤੀ। ਤੇ ਪੂਨਮ ਜਾਂ ਇਦਾਂ ਸਮਝ ਲਓ ਵੀ ਜਿੰਨਾ ਇਸਤੇਮਾਲ ਰਮੇਸ਼ ਤਲਵਾਰ ਨੇ ਪੂਨਮ ਢਿੱਲੋਂ ਦਾ ਕਰਨਾ ਸੀ ਉਹ ਕਰ ਲਿਆ। ਇਸ ਚੀਜ਼ ਦੇ ਨਾਲ ਇਹਨਾਂ ਦੋਵਾਂ ਦਾ ਰਿਸ਼ਤਾ ਟੁੱਟ ਗਿਆ ਸੀ, ਅਲੱਗ-ਅਲੱਗ ਹੋ ਗਏ ਸੀ ਦੋਨੋਂ। ਇੱਕ ਪਾਸੇ ਪੂਨਮ ਢਿੱਲੋਂ ਕਾਮਯਾਬੀ ਦੀਆਂ ਪੌੜੀਆਂ ਚੱਲ ਰਹੀ ਸੀ, ਸਿਖਰਾਂ ਤੇ ਸੀ, ਤੂਤੀ ਬੋਲਦੀ ਸੀ, ਹਰੇਕ producer, film director Poonam Dhillon ਨੂੰ ਆਪਣੀ ਫਿਲਮ 'ਚ ਲੈਣਾ ਚਾਹੁੰਦਾ ਸੀ। ਤਾਂ ਉਸ ਦੌਰਾਨ ਜਦੋਂ ਰਮੇਸ਼ ਤਲਵਾਰ ਨਾਲ ਰਿਸ਼ਤੇ ਟੁੱਟ ਗਏ ਜਾਂ ਚੋਪੜਾ ਤੋਂ ਦੂਰੀ ਹੋ ਗਈ, ਤਾਂ ਫਿਰ ਉਹਨਾਂ ਦੀ ਮੁਲਾਕਾਤ ਹੁੰਦੀ ਆ ਨਿਰਮਾਤਾ ਰਾਜ ਸਿੱਪੀ ਦੇ ਨਾਲ। ਨਿਰਮਾਤਾ ਰਾਜ ਸਿੱਪੀ ਦੇ ਨਾਲ ਪੂਨਮ ਢਿੱਲੋਂ ਦੇ ਜਿਹੜੇ ਰਿਸ਼ਤੇ ਸੀ ਉਹ ਵੀ ਮੈਗਜ਼ੀਨਾਂ ਦੀਆਂ ਸੁਰਖੀਆਂ ਬਣਨ ਲੱਗ ਪਏ, ਉਹ ਵੀ ਅਖਬਾਰਾਂ 'ਚ ਆਉਣ ਲੱਗ ਪਿਆ, ਗੌਸਿਪਸ ਰਿਕਾਰਡ ਹੋਣ ਲੱਗ ਪਈਆਂ। ਹੁਣ ਉਸ ਦੌਰਾਨ ਜਿਹੜਾ ਰਾਜ ਸਿੱਪੀ ਸੀਗਾ ਉਹ ਸ਼ਾਦੀਸ਼ੁਦਾ ਸੀ, ਵਿਆਹਿਆ ਹੋਇਆ ਸੀ। ਚਿੰਗਾਰੀ ਤਾਂ ਦੋਨਾਂ ਦੇ ਮਨ ਦੇ ਵਿੱਚ ਪ੍ਰੋਪਰ ਭੜਕੀ ਹੋਈ ਸੀ, ਪਰ ਜਦੋਂ ਇੱਕ ਪਾਰਟਨਰ ਪਹਿਲਾਂ ਹੀ ਆਲਰੇਡੀ ਵਿਆਹਿਆ ਹੋਵੇ, ਬੱਚਿਆਂ ਦਾ ਪਿਓ ਹੋਵੇ, ਤਾਂ ਫਿਰ ਉਹ ਰਿਸ਼ਤਾ ਕਿੰਨੀ ਦੇਰ ਤੱਕ ਲੰਬਾ ਚੱਲ ਸਕਦਾ? ਸਭ ਨੂੰ ਪਤਾ ਹੈ ਕਿ ਜਿਹੜਾ ਵਿਆਹਿਆ ਬੰਦਾ ਕਿਸੇ ਲੜਕੀ ਕਰਕੇ ਜਾਂ ਕਿਸੇ ਹੀਰੋਇਨ ਕਰਕੇ ਆਪਣੀ ਅਸਲੀ ਪਤਨੀ, ਬੱਚਿਆਂ ਦੀ ਮਾਂ ਨੂੰ ਤਾਂ ਛੱਡਣ ਵਾਲਾ ਨਹੀਂ। ਤਾਂ ਫਿਰ ਹੋਣਾ ਕੀ ਸੀ? ਹੁੰਦਾ ਇੱਕੋ ਹੀ ਆ, ਉਹ ਆ ਬ੍ਰੇਕਅਪ। ਦੋਨਾਂ ਦਾ ਬ੍ਰੇਕਅਪ ਹੋ ਗਿਆ, ਦੋਨੋਂ ਅਲੱਗ-ਅਲੱਗ ਹੋ ਗਏ। ਪਰ ਇੱਕ ਦੁੱਖ ਪੂਨਮ ਢਿੱਲੋਂ ਦੀ ਜ਼ਿੰਦਗੀ 'ਚ ਹੋਰ ਆ ਗਿਆ ਉਸੇ ਦੌਰਾਨ। ਦੁੱਖ ਇਹ ਆਇਆ ਕਿ ਜਦੋਂ ਰਾਜ ਸਿੱਪੀ ਦੇ ਨਾਲ ਉਹਨਾਂ ਦਾ ਬ੍ਰੇਕਅਪ ਹੁੰਦਾ ਤਾਂ ਉਸੇ ਦੌਰਾਨ ਪੂਨਮ ਢਿੱਲੋਂ ਦੇ ਫਾਦਰ ਸਾਹਿਬ ਦਾ ਵੀ ਦੇਹਾਂਤ ਹੋ ਜਾਂਦਾ। ਪਿਤਾ ਦੇ ਦੇਹਾਂਤ ਕਾਰਨ ਪੂਨਮ ਢਿੱਲੋਂ ਬਹੁਤ ਲੋ ਫੀਲ ਕਰਨ ਲੱਗ ਪੈਂਦੀ ਆ, ਬੜੀ ਉਦਾਸ ਰਹਿਣ ਲੱਗ ਪੈਂਦੀ ਆ। ਤੇ ਦੂਸਰੇ ਪਾਸੇ ਪਰਿਵਾਰ ਜੋ ਪੂਨਮ ਢਿੱਲੋਂ ਦਾ ਹੁੰਦਾ, ਪੂਨਮ ਢਿੱਲੋਂ ਦੇ ਉੱਤੇ ਦਬਾਅ ਆਉਣ ਲੱਗ ਪੈਂਦਾ ਵੀ ਹੁਣ ਤੈਨੂੰ ਵਿਆਹ ਕਰ ਲੈਣਾ ਚਾਹੀਦਾ ਆ, ਹੁਣ ਤੇਰਾ ਉਮਰ ਵਿਆਹ ਕਰਾਉਣ ਦੀ ਆ। ਇੱਕ ਤਾਂ ਪੂਨਮ ਰਾਜ ਸਿੱਪੀ ਦੇ ਨਾਲ ਰਿਸ਼ਤਾ ਟੁੱਟਣ ਤੋਂ ਦੁੱਖ ਸੀ, ਦੂਸਰਾ ਉਹਦੇ ਫਾਦਰ ਸਾਹਿਬ ਚਲੇ ਗਏ ਸੀ, ਤੀਸਰਾ ਉਹਦੇ ਪਰਿਵਾਰ ਦਾ ਦਬਾਅ ਸੀ। ਤੇ ਕਿਹਾ ਜਾਂਦਾ ਕਿ ਰਾਜ ਸਿੱਪੀ ਤੋਂ ਬਦਲਾ ਲੈਣ ਵਾਸਤੇ ਹੀ ਪੂਨਮ ਢਿੱਲੋਂ ਨੇ ਵਿਆਹ ਲਈ ਹਾਂ ਕਰਤੀ ਸੀ। ਪੂਨਮ ਦੇ ਹਸਬੰਡ ਨੇ ਅਸ਼ੋਕ ਠੱਕਰੀਆ, ਜੋ ਕਿ ਨਿਰਮਾਤਾ ਵੀ ਸੀਗੇ, ਤੇ ਇਹਨਾਂ ਦੀ ਆਪ 'ਚ ਮੁਲਾਕਾਤ ਕਿੱਦਾਂ ਹੋਈ? ਇਹਨਾਂ ਦੀ ਆਪ 'ਚ ਮੁਲਾਕਾਤ ਇੱਕ ਕਾਮਨ ਫਰੈਂਡ ਦੇ ਇੱਥੇ ਹੋਈ ਸੀ, ਜਿੱਥੇ ਕਿ ਉਹਨਾਂ ਦੇ ਘਰੇ ਹੋਲੀ ਦੀ ਪਾਰਟੀ ਚੱਲ ਰਹੀ ਸੀ।
ਕਿਹਾ ਜਾਂਦਾ ਕਿ ਉਹਨਾਂ ਦਿਨਾਂ ਦੇ ਵਿੱਚ ਆਪਣੇ ਫਾਦਰ ਸਾਹਿਬ ਦੀ ਡੈਥ ਦੇ ਵਿੱਚ ਸ਼ੋਕ ਮਨਾ ਰਹੀ ਸੀ, ਉਸ ਪਾਰਟੀ ਦੇ ਵਿੱਚ ਅਲੱਗ ਥਲੱਗ ਬੈਠੀ ਸੀ ਤੇ ਅਸ਼ੋਕ ਠਕਰੀਆ ਨੇ ਉਹਨੂੰ ਮਨਾਉਣ ਦੇ ਲਈ ਜਾਂ ਉਹਨੂੰ ਬੁਲਾਉਣ ਦੇ ਲਈ ਜਾਂ ਉਹਦੇ ਤੇ ਡੋਰੇ ਪਾਉਣ ਲਈ ਜਾਂ ਉਹਨੂੰ ਸੈੱਟ ਕਰਨ ਲਈ ਪੂਨਮ ਢਿੱਲੋਂ ਨੂੰ ਇੱਕ ਰੰਗ ਦੀ ਭਰੀ ਹੋਈ ਬਾਲਟੀ ਪੂਰੀ ਪੂਨਮ ਢਿੱਲੋਂ ਦੇ ਉੱਤੇ ਸਿੱਟਤੀ। ਪੂਨਮ ਢਿੱਲੋਂ ਇੱਕ ਇੱਕਦਮ ਚਕਰਾ ਤਾਂ ਗਈ, ਅਚਾਨਕ ਹੱਕੀ ਬੱਕੀ ਤਾਂ ਰਹਿ ਗਈ, ਪਰ ਉਹਨੂੰ ਅਸ਼ੋਕ ਠਕਰੀਆ ਦੀ ਉਹ ਜਿਹੜੀ ਹਰਕਤ ਸੀ ਉਹ ਦਿਲ ਨੂੰ ਚੰਗੀ ਲੱਗ ਗਈ। ਉਸ ਜਗ੍ਹਾ ਤੇ ਇਹ ਵੀ ਲਿਖਿਆ ਹੋਇਆ ਮਿਲਦਾ ਆ ਕਿ ਵੀ ਜੋ ਪੂਨਮ ਢਿੱਲੋਂ ਸੀ ਉਸ ਟਾਈਮ ਰਾਜ ਸਿੱਪੀ ਦੇ ਕਾਰਨ ਬਹੁਤ ਹੌਟ ਚੱਲ ਰਹੀ। ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਉਹਨਾਂ ਦਿਨਾਂ ਵਿੱਚ ਰਾਜ ਸਿੱਪੀ ਤੋਂ ਬਦਲਾ ਲੈਣ ਲਈ ਪੂਨਮ ਜਿਹੜੀ ਸੀ ਉਸ ਗਮ ਦੇ ਵਿੱਚ ਡੁੱਬੀ ਹੋਈ ਸੀ ਤੇ ਉਸ ਗੱਲ ਕਰਕੇ ਅਸ਼ੋਕ ਠਕਰੀਆ ਜਿਹੜੀ ਸੀ ਉਹਨਾਂ ਦੀ ਉਹ ਹਰਕਤ, ਉਹ ਭੱਦੀ ਹਰਕਤ ਉਹ ਉਹਨੂੰ ਨਾ ਚਾਹੁੰਦੇ ਵੀ ਚੰਗੀ ਲੱਗੀ ਤੇ ਉਹਨਾਂ ਨਾਲ ਦੋਨਾਂ ਦੀ ਮੁਲਾਕਾਤਾਂ ਸ਼ੁਰੂ ਹੋ ਗਈ। ਤੇ ਅਸ਼ੋਕ ਠਕਰੀਆ ਪੂਨਮ ਢਿੱਲੋਂ ਦੇ ਪਿੱਛੇ ਐਦਾਂ ਕਮਲਾ ਹੋ ਕੇ ਮਗਰ ਲੱਗ ਗਿਆ, ਇੰਨਾ ਬੁਰੀ ਤਰ੍ਹਾਂ ਉਹਨਾਂ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਨ ਲੱਗ ਪਿਆ ਪੂਨਮ ਢਿੱਲੋਂ ਨੂੰ, ਤੇ ਜਦ ਤੱਕ ਪੂਨਮ ਢਿੱਲੋਂ ਨੇ ਹਾਂ ਨਹੀਂ ਕਰਤੀ ਪੂਨਮ ਢਿੱਲੋਂ ਦੀ ਵੀ ਹੋਲੀ ਵਾਲੀ ਪਾਰਟੀ ਤੋਂ ਕਹਾਣੀ ਸ਼ੁਰੂ ਹੋਈ ਤੇ ਉੱਨੀ ਸੌ ਅਠਾਸੀ ਦੇ ਵਿੱਚ ਅਸ਼ੋਕ ਠਕਰੀਆ ਨਾਲ ਵਿਆਹ ਕਰਾ ਕੇ ਉਹਨੇ ਆਪਣੀ ਜ਼ਿੰਦਗੀ ਦੇ ਕਰੀਅਰ ਨੂੰ, ਫਿਲਮੀ ਕਰੀਅਰ ਨੂੰ ਬਾਏ ਬਾਏ ਕਹਿਤਾ, ਫਿਲਮਾਂ ਨੂੰ ਤਿਆਗਤਾ ਤੇ ਅਸ਼ੋਕ ਠਕਰੀਆ ਦੀ ਘਰ ਵਾਲੀ ਬਣ ਕੇ ਜ਼ਿੰਦਗੀ ਬਤੀਤ ਕਰਨੀ ਸ਼ੁਰੂ ਕਰਤੀ। ਕਹਿੰਦੇ ਨੇ ਨਾ, ਜਦੋਂ ਸੋਚਦਾ ਇਨਸਾਨ ਆ ਕਿ ਵੀ ਹੁਣ ਜ਼ਿੰਦਗੀ ਸਮੂਥ ਚੱਲੂਗੀ, ਸਿੰਪਲ ਹੋਊਗੀ, ਆਪਣੀਆਂ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਛੱਡ ਕੇ ਜਦੋਂ ਬੰਦਾ ਸੋਚਦਾ ਵੀ ਹੁਣ ਜ਼ਿੰਦਗੀ ਪੱਧਰ ਹੋ ਜੂ, ਪਰ ਉਦੋਂ ਹੀ ਜ਼ਿੰਦਗੀ ਤੁਹਾਨੂੰ ਧੋਖਾ ਦਿੰਦੀ ਆ। ਉਹਨਾਂ ਦਿਨਾਂ ਦੇ ਵਿੱਚ ਜਲਦੀ ਹੀ ਅਸ਼ੋਕ ਠਕਰੀਆ ਤੇ ਪੂਨਮ ਢਿੱਲੋਂ ਦੇ ਦੋ ਬੱਚੇ ਵੀ ਹੋ ਗਏ। ਉਹ ਬੱਚਿਆਂ ਦੇ ਨਾਮ ਨੇ ਪਲੋਮਾ ਠਕਰੀਆ ਤੇ ਇੱਕ ਬੇਟਾ ਆ ਉਹਦਾ ਨਾਮ ਅਮੋਲ ਠਕਰੀਆ। ਦੋ ਬੱਚੇ ਹੋ ਗਏ ਤੇ ਹੁਣ ਪੂਨਮ ਢਿੱਲੋਂ ਨੇ ਸੋਚਿਆ ਵੀ ਜ਼ਿੰਦਗੀ ਬੜੇ ਆਰਾਮ ਨਾਲ ਚੱਲੂਗੀ, ਸਮਾਂ ਬੱਚਿਆਂ ਨੂੰ ਦੇਣਾ ਸ਼ੁਰੂ ਕਰਤਾ। ਪਰ ਦੂਸਰੇ ਪਾਸੇ ਕਹਾਣੀ ਵਿਗੜਨੀ ਸ਼ੁਰੂ ਹੋ ਗਈ ਇਸ ਇਸ ਕਰਕੇ ਕਿ ਜਿਹੜਾ ਅਸ਼ੋਕ ਠਕਰੀਆ ਸੀ ਉਹਦੇ ਕਿਸੇ ਦੇ ਨਾਲ ਰੋਮਾਂਸ ਦੇ, ਕਿਸੇ ਲੜਕੀ ਦੇ ਨਾਲ ਰੋਮਾਂਸ ਦੇ ਚਰਚੇ ਸ਼ੁਰੂ ਹੋ ਗਏ। ਵਿਆਹ ਨੂੰ ਹਜੇ ਦੋ ਚਾਰ ਸਾਲ ਪੰਜ ਸਾਲ ਹੀ ਲੰਘੇ ਸੀ ਤੇ ਪੂਨਮ ਢਿੱਲੋਂ ਦੇ ਕੰਨਾਂ ਦੇ ਵਿੱਚ ਅਸ਼ੋਕ ਠਕਰੀਆ ਦੇ ਰੋਮਾਂਸ ਦੀਆਂ ਖਬਰਾਂ ਪੂਨਮ ਢਿੱਲੋਂ ਦੇ ਕੰਨਾਂ ਤੱਕ ਪਹੁੰਚਣ ਲੱਗ ਪਈਆਂ। ਪੂਨਮ ਢਿੱਲੋਂ ਨੇ ਅਸ਼ੋਕ ਠਕਰੀਆ ਦੇ ਨਾਲ ਜਦੋਂ ਸਿੱਧਾ ਖੜਾ ਕੇ ਪੁੱਛਿਆ ਤਾਂ ਅਸ਼ੋਕ ਠਕਰੀਆ ਨੇ ਕੋਈ ਜਵਾਬ ਵੀ ਨਹੀਂ ਦਿੱਤਾ, ਹਾਂ ਵੀ ਨਹੀਂ ਕੀਤੀ, ਨਾ ਵੀ ਨਹੀਂ ਕੀਤੀ, ਪਰ ਪੂਨਮ ਢਿੱਲੋਂ ਨੂੰ ਇਹ ਕਹਿਣਾ ਸ਼ੁਰੂ ਕਰਤਾ ਵੀ ਮੈਂ ਤੇਰੇ ਨਾਲ ਵਫਾਦਾਰ ਰਹੂੰਗਾ, ਵੀ ਮੇਰੇ ਕੋਲ ਜੋ ਹੋ ਗਿਆ ਠੀਕ ਆ, ਉਹ ਹੁਣ ਅੱਗੇ ਤੋਂ ਵਫਾਦਾਰ ਰਹੂੰਗਾ। ਪੂਨਮ ਢਿੱਲੋਂ ਪਹਿਲਾਂ ਥੋੜਾ ਦਿਨ ਕੁਝ ਦਿਨ ਇਸ ਗੱਲ ਨੂੰ ਮਤਲਬ ਮੰਨਦੀ ਰਹੀ ਵੀ ਚਲ ਠੀਕ ਹੋ ਜਾਊਗਾ, ਪਰ ਨਹੀਂ, ਕੁਝ ਵੀ ਨਹੀਂ ਬਦਲਿਆ। ਅਸ਼ੋਕ ਠਕਰੀਆ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ ਤਾਂ ਪੂਨਮ ਢਿੱਲੋਂ ਨੇ ਅਸ਼ੋਕ ਠਕਰੀਆ ਤੋਂ ਬਦਲਾ ਲੈਣ ਲਈ, ਉਹਨੂੰ ਸਬਕ ਸਿਖਾਉਣ ਲਈ ਖੁਦ ਪੂਨਮ ਢਿੱਲੋਂ ਨੇ ਗੈਰ ਮਰਦ ਦੇ ਨਾਲ ਵਿਆਹ ਦੇ ਵਿੱਚ ਹੁੰਦੇ ਹੋਏ ਇਸ਼ਕ ਫਰਮਾਉਣਾ ਸ਼ੁਰੂ ਕਰ ਦਿੱਤਾ। ਕੁਝ ਖਬਰਾਂ ਦੇ ਵਿੱਚ ਉਹਨਾਂ ਦਾ ਨਾਂ ਵੀ ਦੱਸਿਆ ਗਿਆ, ਕੁਝ ਖਬਰਾਂ ਦੇ ਮੁਤਾਬਕ ਉਹਨਾਂ ਦਾ ਨਾਂ ਦੱਸਿਆ ਗਿਆ ਜਿਹਦੇ ਨਾਲ ਪੂਨਮ ਢਿੱਲੋਂ ਦਾ ਵਿਆਹ ਦੇ ਦੌਰਾਨ ਜਾਂ ਵਿਆਹ ਦੇ ਵਿੱਚ ਹੁੰਦੇ ਹੋਏ ਇਸ਼ਕ ਸ਼ੁਰੂ ਹੋਇਆ ਸੀ। ਉਹਨਾਂ ਦਾ ਨਾਂ ਸੀ ਕੀਕੂ। ਕਈ ਰਿਪੋਰਟਾਂ 'ਚ ਕਿਹਾ ਗਿਆ ਵੀ ਉਦੋਂ ਕੀਕੂ ਪੂਨਮ ਨੂੰ ਮਿਲਣ ਲਈ ਬੰਬਈ ਆਉਂਦੇ ਸੀ ਤੇ ਪੂਨਮ ਵੀ ਕਈ ਵਾਰ ਹਾਂਗਕਾਂਗ ਜਾਂਦੀ ਹੁੰਦੀ ਸੀ। ਚੁਰਾਨਵੇਂ 'ਚ ਤਲਾਕ ਤਾਂ ਮੂੰਹ ਜ਼ਬਾਨੀ ਹੋਇਆ ਸੀ, ਪਰ ਅਫੀਸ਼ੀਅਲ ਤੌਰ ਤੇ ਸਤਾਨਵੇਂ ਦੇ ਵਿੱਚ, ਉੱਨੀ ਸੌ ਸਤਾਨਵੇਂ ਦੇ ਵਿੱਚ ਅਫੀਸ਼ੀਅਲ ਤੌਰ ਤੇ ਦੋਨਾਂ ਦੇ ਤਲਾਕ ਨੂੰ ਕੋਰਟ ਨੇ ਮਨਜ਼ੂਰ ਕਰ ਲਿਆ। ਪੂਨਮ ਆਪਣੇ ਬੱਚਿਆਂ ਦੇ ਨਾਲ ਤੇ ਅਸ਼ੋਕ ਠਕਰੀਆ ਆਪਣਾ ਅਲੱਗ ਲੈਣਾ ਉਦੋਂ ਤੋਂ ਸ਼ੁਰੂ ਹੋ ਗਏ। ਉਸ ਤੋਂ ਬਾਅਦ ਪੂਨਮ ਢਿੱਲੋਂ ਇੱਕ ਸਮਾਜਿਕ ਕੰਮਾਂ ਦੇ ਵਿੱਚ ਰੁੱਝ ਗਈ, ਜਿਹਦੇ ਵਿੱਚ ਨਸ਼ਾ ਮੁਕਤੀ ਜਾਗਰੂਕਤਾ ਹੁੰਦੀ, ਅੰਗਦਾਨ ਹੁੰਦੇ ਆ, ਪਰਿਵਾਰ ਨਿਯੋਜਨ ਦੀ ਗੱਲਾਂ ਹੁੰਦੀਆਂ, ਹੋਰ ਕਈ ਮਤਲਬ ਚੀਜ਼ਾਂ ਸ਼ਾਮਲ। ਦੋ ਹਜ਼ਾਰ ਚਾਰ 'ਚ ਪੂਨਮ ਢਿੱਲੋਂ ਇੱਕ ਇਵੈਂਟ ਮੈਨੇਜਮੈਂਟ ਤੇ ਫਿਲਮ ਨਿਰਮਾਣ ਕੰਪਨੀ ਵੀ ਸ਼ੁਰੂ ਕੀਤੀ। ਪੂਨਮ ਢਿੱਲੋਂ ਤੇ ਟੈਲੀਵਿਜ਼ਨ ਦੇ ਵਿੱਚ ਵੀ ਦਿਖਾਈ ਦੇਣ ਲੱਗ ਪਈ। ਫਿਰ ਦੋ ਹਜ਼ਾਰ ਚਾਰ 'ਚ ਅਭਿਨੇਤਰੀ ਨੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਈ। ਦੋ ਹਜ਼ਾਰ ਉੱਨੀ 'ਚ ਉਹਨੂੰ ਪਾਰਟੀ ਮੁੰਬਈ ਦਾ ਇਕਾਈ ਦਾ ਇੱਕ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ। ਕਈ ਰਿਪੋਰਟਾਂ ਅਨੁਸਾਰ ਪੂਨਮ ਢਿੱਲੋਂ ਦੀ ਕੁੱਲ ਸੰਪਤੀ ਜਿਹੜੀ ਅੱਜ ਦੀ ਡੇਟ ਦੇ ਵਿੱਚ ਆ, ਉਹ ਬਾਈ ਕਰੋੜ ਤੋਂ ਵੀ ਜ਼ਿਆਦਾ ਰੁਪਏ ਹੈਗੀ ਆ। ਪੂਨਮ ਢਿੱਲੋਂ ਨੇ ਗਲੈਮਰਸ ਦੁਨੀਆ ਦੇ ਵਿੱਚ ਚੰਗੇ ਬੁਰੇ ਇਨਸਾਨਾਂ, ਹਰੇਕ ਤਰ੍ਹਾਂ ਦੇ ਇਨਸਾਨਾਂ ਨੂੰ ਮਤਲਬ ਮਿਲਦੀ ਰਹੀ ਆ। ਹਮੇਸ਼ਾ ਲਗਾਤਾਰ ਦੇਖਿਆ ਗਿਆ ਵੀ ਇੱਕ ਫੀਨਿਕਸ ਦੀ ਤਰ੍ਹਾਂ ਦੇ ਉਹ ਹਮੇਸ਼ਾ ਉੱਭਰ ਕੇ ਸਾਹਮਣੇ ਆਈ ਆ। ਹੁਣ ਪੂਨਮ ਢਿੱਲੋਂ ਦੀਆਂ ਤੁਹਾਨੂੰ ਮੈਂ ਜੇ ਫਿਲਮਾਂ ਦੇ ਬਾਰੇ ਕੁਝ ਦੱਸਾਂ, ਕੁਝ ਮਾੜੀ ਮੋਟੀਆਂ ਫਿਲਮਾਂ ਜਿਹੜੀਆਂ ਉਹਦੀ ਮੇਨ ਮੇਨ ਜਿਹੜੀਆਂ ਕਿ ਪੂਰੀਆਂ ਬੰਬ ਫਿਲਮਾਂ ਰਹੀਆਂ, ਉਹਨਾਂ ਦੇ ਵਿੱਚੋਂ ਫਿਲਮਾਂ ਸੀ ਸੋਹਣੀ ਮਹੀਵਾਲ, ਤੇਰੀ ਮਿਹਰਬਾਨੀਆਂ, ਸਮੁੰਦਰ ਸਨੀ ਦਿਓਲ ਦੇ ਨਾਲ, ਸਵੇਰੇ ਵਾਲੀ ਗਾੜੀ ਉਹ ਵੀ ਸਨੀ ਦਿਓਲ ਨਾਲ, ਕਰਮਾ, ਨਾਮ, ਮਾਲਾਮਾਲ, ਹੋਰ ਕਈ ਫਿਲਮਾਂ ਜਿਹੜੀਆਂ ਨੇ ਪੂਨਮ ਢਿੱਲੋਂ ਦੇ ਨਾਂ ਤੇ ਨੇ, ਜਿਨ੍ਹਾਂ 'ਚ ਕੁਝ ਛੋਟੇ ਰੋਲ ਵੀ ਨੇ, ਕੁਝ ਮੇਨ ਕਿਰਦਾਰ ਵੀ ਨੇ। ਉਹਦੀ ਫਿਲਮੀ ਜ਼ਿੰਦਗੀ ਤਾਂ ਹਮੇਸ਼ਾ ਵਧੀਆ ਰਹੀ, ਪਰ ਉਹਦੀ ਲਾਈਵ ਲਾਈਫ ਪੂਨਮ ਢਿੱਲੋਂ ਦੀ ਹਮੇਸ਼ਾ ਉਥਲ-ਪੁਥਲ ਦੇ ਤਰੀਕੇ ਦੇ ਨਾਲ ਰਹੀ। ਠੀਕ ਆ ਦੋਸਤੋ, ਇਹ ਸੀ ਪੂਨਮ ਢਿੱਲੋਂ ਦੀ ਜ਼ਿੰਦਗੀ, ਉਹਦੀ ਬਾਇਓਗ੍ਰਾਫੀ, ਉਹਦੇ ਲਵ ਅਫੇਅਰ ਦੇ ਕਿੱਸੇ। ਤਾਂ ਦੋਸਤੋ, ਅੱਜ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।